ਕਰੋ ਬਿਨਾਂ ਜ਼ਬਾਨ ਵਾਲਿਆਂ ਦੇ ਜੀਬਾਂ।
ਕਿਵੇਂ ਆ?
ਠੀਕ ਹੈ ਜੀ।
ਉਹ ਆਹ ਕੰਮ ਜਿਹੜਾ ਆਪਾਂ ਕਰਦੇ ਆ ਨਾ, ਇਹਦਾ ਬਾਹਲਾ ਵਧੀਆ ਹੈ।
ਹਾਂਜੀ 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 ਬਿਨਾਂ ਜ਼ਬਾਨ ਤੋਂ ਬੋਲਣ ਵਾਲੇ।
ਇਹਦਾ ਪੁੱਤਾ ਦੇਖ, ਪਾਣੀ ਕਿਤੇ ਸਾਫ਼ ਨਹੀਂ ਰਿਹਾ ਪੰਛੀਆਂ ਨੂੰ।
ਹਾਂ ਹਾਂ, ਪੰਛੀਆਂ ਨੂੰ।
ਮੈਂ ਤਾਂ ਰੋਜ਼ ਦੇਖਦਾ, ਜਦੋਂ ਪਾਣੀ ਪਾ ਕੇ ਵਗ ਜਾਂਦੇ ਆ ਨਾ, ਇੱਥੇ ਬਾਰੀ ਨਹੀਂ ਆਉਂਦੀ ਪੰਛੀਆਂ ਦੀ, ਪਾਣੀ ਪੀਣ ਵਾਲਿਆਂ ਦੀ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਪੁੰਨ ਹੈ। ਵਾਹ ਜੀ ਵਾਹ।
ਹੁਣ ਕੁਝ ਬੰਦੇ ਕਹਿਣਗੇ ਯਾਰ ਐਵੇਂ ਇਹ ਬਹੁਤ ਕਰਦੇ ਨੇ, ਇਹਦਾ ਬਹੁਤ ਵੱਡਾ ਪੁੰਨ ਵਾਲੀ ਗੱਲ ਹੈ।
ਹਾਂਜੀ ਹਾਂਜੀ ਇਹਨਾਂ ਉਹ ਉਹ ਤਾਂ ਉਹਨਾਂ ਦੇ ਕਰਮਾਂ 'ਚ ਹੀ ਨਹੀਂ ਪੁੰਨ ਕਰਨਾ।
ਹਾਂ, ਉਹਨਾਂ ਦੇ ਕਰਮਾਂ 'ਚ ਨਹੀਂ, ਇਹਦਾ ਸੇਵਾ ਹੈ ਬਹੁਤ ਵੱਡੀ
ਹਾਂ, ਸੇਵਾ
ਆਹ ਕੀ ਕਰੀ ਜਾਂਦੇ
ਪੰਛੀਆਂ ਦੀ।
ਨਾ ਬਹੁਤ।
ਜਿਵੇਂ ਆਪਾਂ ਆਪਦੇ ਬੱਚਿਆਂ ਨੂੰ ਪਾਣੀ ਪਿਆਉਂਦੇ ਆ
ਹਾਂ ਹਾਂ,
ਬਜ਼ੁਰਗੋ, ਕੀ ਕਰੀ ਜਾਂਦੇ ਹੋ?
ਤੇ ਪੰਛੀਆਂ ਨੂੰ, ਉਹ ਜਾਨਵਰਾਂ ਨੂੰ ਪਾਣੀ ਪਾਉਂਦੇ ਆ ਭਾਈ।
ਜਾਨਵਰਾਂ ਨੂੰ ਪਾਣੀ ਪਾਉਣਾ ਭਾਈ।
ਕਿਉਂ, ਜਾਨਵਰ ਆਪਦੇ ਆਪ ਪੀਂਦੇ ਨਹੀਂ ਪਾਣੀ?
ਨਹੀਂ, ਉਹ ਫੇਰ ਵੀ ਪਾਣੀ ਉਹਨਾਂ ਨੂੰ ਲੋੜ ਆਉਂਦੀ ਹੈ।
ਪਾਣੀ ਪੀ ਤਾਂ ਲੈਣਗੇ, ਪਾਣੀ ਪਾਣੀ ਨਹੀਂ ਕਿਤੇ ਸਾਫ਼ ਰਿਹਾ ਪੀਣ ਵਾਲਾ,
ਮਿਲੇ ਯਾਰ,
ਫਿਰ ਤੁਸੀਂ ਤਾਂ ਉਹਨਾਂ ਨੂੰ ਆਲਸੀ ਕਰੀ ਜਾਂਦੇ ਹੋ ਪ- ਪੰਛੀਆਂ ਨੂੰ।
ਗੰਦਾ ਹੋ ਗਿਆ ਥਾਂ ਤਾਂ ਨਾਲੀਆਂ 'ਚ ਵੀ।
ਪਾਣੀ ਜ਼ਹਿਰੀਲਾ ਹੋ ਗਿਆ
ਨਹੀਂ ਯਾਰ, ਆਲਸੀ ਪਾਣੀ ਨਾਲ ਤਾਂ ਯਾਰ ਕੀ ਆਲਸੀ ਹੋ ਜਾਣਗੇ।
ਇਹ ਜਿਵੇਂ ਤੁਸੀਂ ਆਲਸੀ ਹੋ ਪਏ, ਉਵੇਂ ਪੰਛੀ ਆਲਸੀ ਹੋ ਜਾਣਗੇ।
ਪਾਣੀ।
ਨਹੀਂ, ਸਾਨੂੰ ਤਾਂ ਇਹ ਨਹੀਂ ਗੱਲ ਲੱਗਦੀ ਵੀ ਆਲਸੀ ਹੋ ਜਾਣਗੇ,
ਨਹੀਂ ਨਹੀਂ
ਨਾ ਇਹ
ਇਹ ਸੇਵਾ ਹੀ ਹੈ,
ਬਾਪੂ, ਇਹ ਤਾਂ ਬਹੁਤ ਗਲਤ ਕਰੀ ਜਾਂਦੇ ਹੋ ਤੁਸੀਂ।
ਸੇਵਾ ਹੈ।
ਇਹ ਸੇਵਾ ਕਰਦੇ ਆ।
ਜਿਹੜਾ ਬੰਦਾ ਚੱਲ ਕੇ ਨਹੀਂ ਪਾਣੀ ਪੀ ਸਕਦਾ, ਉਹ ਇੱਥੇ ਉਹੀ ਗੱਲ ਵੀ ਔਖਾ ਹੋ ਜੂ ਤਾਂ ਬਹੁਤ ਬ- ਆਉਣ ਵਾਲੇ ਸਮੇਂ 'ਚ ਪੰਛੀਆਂ 'ਚੋਂ।
ਚਲੋ ਤੁਸੀਂ ਨਹੀਂ ਕਰ ਸਕਦੇ, ਸੇਵਾ ਇਹ ਵੀਰੇ, ਸੇਵਾ ਸੇਵਾ ਪੁੰਨ
ਚੱਲ ਜੇ ਸੋਤੋਂ ਨਹੀਂ ਬਈ ਨਾ ਕਰੋ, ਸਾਨੂੰ ਤਾਂ ਕਰ ਲੈਣ ਦਿਓ,
ਨਾ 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 ਨਾ, ਇਹ
ਸਾਨੂੰ ਤਾਂ ਕਰ ਲੈਣ ਦਿਓ।
ਸਾਡੇ ਮਨ ਦੀ ਉਹ ਹੈ।
ਤਾਂ ਬਹੁਤ ਉਪਰਾਲਾ ਤੁਹਾਡਾ ਗਲਤ ਆ ਬਾਬਾ ਜੀ।
ਹਾਂ,
ਜੇ ਬਾਹਰ ਹੁੰਦੇ ਤੁਸੀਂ ਤਾਂ ਤੁਹਾਨੂੰ ਸਜ਼ਾ ਵੀ ਹੋਣੀ ਸੀ, ਸਾਰਾ ਕੁਝ ਹੋ ਜਾਣਾ, ਜੁਰਮਾਨਾ ਵੀ ਹੋ ਜਾਣਾ। ਕੈਨੇਡਾ ਅਮਰੀਕਾ 'ਚ ਇਹ ਕੰਮ ਨਹੀਂ ਕਰਦੇ। ਉਹ ਬਹੁਤ ਗਲਤ ਆ ਤੁਹਾਡਾ ਕੰਮ।
ਕਮਾਲ ਹੈ ਯਾਰ, ਇਹ ਇਹ ਤੇਰੀ ਵਧੀਆ ਗੱਲ ਨਹੀਂ ਕਾਕਾ।
ਨਾ, ਮੈਂ ਨਹੀਂ ਪਿਆਉਣ ਹੁੰਦਾ ਜੀ। ਨਾ ਜੀ, ਨਾ ਨਾ, ਮੈਂ ਨਹੀਂ ਪਿਆਉਣ ਹੁੰਦਾ ਜੀ ਤੁਹਾਨੂੰ। ਨਾ ਨਾ,
ਦੇਖ ਯਾਰ,
ਬਹੁਤ ਯਾਰ ਮਾੜੀ ਗੱਲ ਕਰੀ ਦਾ।
ਪੰਛੀ ਆਪਦੇ ਆਪ ਪੀਣਗੇ ਆ ਕੇ ਪਾਣੀ। ਤੁਸੀਂ ਐਵੇਂ ਉਹਨਾਂ ਨੂੰ ਮੂੰਹ 'ਚ ਪਾਈ ਜਾਂਦੇ ਹੋ, ਤਾਂ ਹੀ ਤਾਂ ਆ- ਆਲਸੀ ਹੋਈ ਜਾਂਦੇ ਆ।
ਤੂੰ ਕਦੇ ਇੱਥੇ ਆਇਆ ਹੀ ਨਹੀਂ ਹੁੰਦਾ, ਪੰਛੀਆਂ ਨੂੰ ਪਾਣੀ ਪੀਂਦੇ ਹੁੰਦੇ ਤੈਨੂੰ ਆਪ ਹੀ ਪਤਾ ਲੱਗ ਜਾਂਦਾ।
ਹਾਂ,
ਲੈ, ਪੀਂਦੇ ਆ ਬਾਬਾ ਜੀ, ਹੁਣ ਦੇਖਦੇ ਸੀ ਪੰਛੀ ਬਾਹਰ ਵੀ ਪੀਂਦੇ ਆ ਪਾਣੀ, ਬਾਹਰ ਕਿਹੜਾ ਪੀਂਦੇ ਨਹੀਂ?
ਤੁਸੀਂ ਗੰਦਾ ਪਾਣੀ ਪੀ ਲਓਗੇ?
ਨਹੀਂ, ਬ- ਗੰਦਾ ਨਹੀਂ ਪੀਂਦੇ, ਉਹ ਕਿਹੜਾ ਪਾਣੀ ਨਹੀਂ ਹੈਗਾ? ਪਾਣੀ ਪੀਂਦੇ, ਬਾਹਰ ਵੀ ਪੀਂਦੇ, ਕੈਨੇਡਾ ਅਮਰੀਕਾ 'ਚ ਵੀ ਪੀਂਦੇ ਪਾਣੀ।
ਚਲੋ ਭਾਈ, ਇਹ ਤੁਹਾਡੀ ਇੱਛਾ ਹੈ, ਅਸੀਂ ਤਾਂ ਆਪਣੀ ਸੇਵਾ ਹੈ, ਅਸੀਂ ਤਾਂ ਅਸੀਂ ਤਾਂ ਹੁਣ ਵੀ ਇਹਨੂੰ ਲਾਗੂ ਰੱਖਾਂਗੇ।
ਨਹੀਂ ਨਹੀਂ, ਇਹ ਤਾਂ ਬਹੁਤ ਤੁਹਾਡਾ ਗਲਤ ਹੈ ਜੀ ਕੰਮ। ਨਹੀਂ ਨਹੀਂ, ਲਾਗੂ ਮੈਂ ਬਾਹਰ ਦੇਖਿਆ ਜੀ, ਬਾਹਰ ਹੈ ਹੀ ਨਹੀਂ ਇਹ ਕੰਮ।
ਨਹੀਂ, ਅਸੀਂ ਤਾਂ ਅਸੀਂ ਆਪਦੀ ਸੇਵਾ ਅਸੀਂ ਭਾਈ ਚਾਲੂ ਰੱਖਾਂਗੇ ਜੇ ਕੁਝ ਵੀ ਹੋ
ਨਾ ਜੀ, ਨਾ ਨਾ,
ਤੇ ਲੱਗੇ ਤੋਂ
ਜਾਏ।
ਨਹੀਂ ਪੀਵਾਂਗੇ, ਪੀਵਾਂਗੇ।
ਛੱਪੜ ਤੋਂ ਪਾਣੀ
ਲੜੀ ਜਾਂਦੇ ਹੋ।
ਉਹ ਗੱਲ ਕੀ ਹੋ ਗਈ ਯਾਰ, ਅਸੀਂ ਪਾਣੀ ਰੋਜ਼ ਪਾਉਣ ਪੰਛੀਆਂ ਨੂੰ ਜੋ ਸਾਨੂੰ ਟਾਈਮ ਲਾ ਤੜਕੇ ਹੱਥ ਨੇ।
ਪਾਉਣੇ ਆ ਭਾਂਡਾ, ਹੁਣ ਅਸੀਂ ਪਾਣੀ ਪਾਉਣਾ, ਆਹ ਭਾਂਡਾ ਭੰਨਤਾ ਸਾਡਾ
ਆਹ ਮੁੰਡਾ ਆਇਆ ਸਾਡੇ ਨਾਲ ਜੇਰ ਕੇ, ਆਹ ਸਾਡਾ ਭਾਂਡਾ ਹੀ ਬੰਨਤਾ ਇਹ ਨੇ।
ਕਿਹਦੇ ਬਣਦਾ ਇਹ?
ਆਹ ਮੁੰਡੇ ਨੇ।
ਅੱਛਾ, ਤੂੰ ਇਹ ਨੇ ਇਹਨੂੰ ਬੰਨੋ ਯਾਰ ਮੇਰੇ ਸਾਹਮਣੇ ਪਿੰਡ
ਹਾਂ,
ਨਹੀਂ
ਚ
ਇਹ ਹਰੇਕ
ਨਹੀਂ, ਮੇਰੀ ਗੱਲ ਸੁਣੋ, ਇਹ ਬਾਈ ਗੱਲ ਸੁਣੋ ਫਿਰ। ਨਾ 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 ਨਾ, ਕਿਉਂ ਫਿਰ ਆਲਸੀ ਬਣਾਈ ਜਾਂਦੇ ਆ? ਆਲਸੀ ਬਣਾਈ ਜਾਂਦੇ ਇਹਨਾਂ ਨੂੰ।
ਕੁਝ ਬੋਲ
ਨਾ ਨਹੀਂ ਨਾ, ਤੁਸੀਂ ਬਾਹਰ ਹੁੰਦੇ ਤਾਂ ਤੁਹਾਡੇ ਨਾਲ ਤੁਹਾਨੂੰ ਵੀ ਸਜ਼ਾ ਹੀ ਹੁਣ।
ਇਹਦੇ ਹੁੱਜਾ ਪਿੰਡ ਉਧਰ ਆ ਤੂੰ ਆਪਦੇ ਆਪ।
ਹਾਂ, ਤੁਹਾਡੇ ਨਾਲ ਨਾ ਯਾਰ, ਤੁਸੀਂ ਮੈਨੂੰ ਕੰਮ ਵਾਧੂ ਬਹੁਤ ਕੰਮ ਹੋ ਜਾਣਾ ਯਾਰ।
ਪੰਗੇ ਲਾਉਣਾਗਾ ਹੈ ਤੇ ਕੰਮ ਤੇ ਫੇਰ ਆਣਾ ਪੰਗੇ ਲੈਣੇਗਾ।
ਕਮਾਲ ਆ ਤੂੰ, ਅਸੀਂ ਚੰਗਾ ਕੰਮ ਕਰਨ। ਉਹ ਬਾਬੂ ਬਹੁਤ ਆਲਸੀ ਆਲਸੀ ਕਰੀ ਜਾਂਦੇ ਨੇ ਪੰਛੀਆਂ ਨੂੰ।
ਕੀ ਆਲਸੀ ਕੀਤਾ?
ਉਹਨਾਂ ਨੇ ਪੰਛੀਆਂ ਨੂੰ ਬਾਹਰ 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 ਬੋਲਦੇ ਉਹ ਕੁਛ ਹੈ।
ਕੀ ਆਲਸੀ ਕੀਤਾ?
ਬਾਹਰ ਹੈ ਹੀ ਨਹੀਂ ਇਹ ਚੀਜ਼ਾਂ, ਬਾਹਰ ਚੀਜ਼ਾਂ ਹੈ ਨਹੀਂ ਇਹ।
ਬਾਹਾਂ ਪਿੱਛੇ ਕਰ
ਕੈਨੇਡਾ ਅਮਰੀਕਾ 'ਚ ਕੋਈ ਹੈ? ਕੋਈ ਦੱਸੋ ਕੋਈ ਬਾਹਰ।
ਕਿਤੇ ਤੂੰ ਕਹਿੰਦਾ ਪੌਦੇ ਲਾਉਣੇ ਆ, ਤੁਸੀਂ ਆ ਕਰਦਾ
ਨਾ ਕਿਹੜਾ ਤੂੰ ਐਨ ਆਰ ਆਈ ਹੈ ਵੱਡਾ, ਕਿਹੜਾ ਬਾਹਰ ਕੈਨੇਡਾ ਅਮਰੀਕਾ ਦਾ?
ਐਨ ਆਰ ਆਈ ਹੈ, ਤੁਸੀਂ ਦੇਖਦੇ ਰਹਿੰਦੇ ਹੋ। ਨਹੀਂ ਐਨ ਆਰ ਆਈ ਹੈਗੇ, ਦੇਖਦੇ ਹਾਂ ਅਸੀਂ ਟੀਵੀਆਂ ਤੇ ਦੇਖਦੇ ਹਾਂ, ਬਾਹਰੋਂ ਦੇਖ ਕੇ ਆਇਆ ਮੈਂ ਵੀ ਪੰਛੀਆਂ ਨੂੰ ਆਲਸੀ ਨਹੀਂ ਬਣਾ ਸਕਦੇ ਆਪਾਂ, ਨਹੀਂ ਬਣਾ ਸਕਦੇ।
ਹਾਂ, ਕੀ ਦੇਖਦਾ, ਕੀ ਦੇਖਦਾ, ਕੀ ਦੇਖਦਾ? ਹਾਂ, ਕੀ ਨਹੀਂ ਬਣਾ ਸਕਦਾ?
ਪਿਆ।
ਹਾਂ ਜੀ।
ਕੀ ਗੱਲ ਹੋ ਗਈ, ਇਹਨੂੰ ਬੰਨੇ ਇਹ ਤੁਸੀਂ?
ਇਹ ਅਸੀਂ ਪਾਣੀ ਪਾਉਂਦੇ
ਉਹ ਯਾਰ ਅਸੀਂ ਪਾਣੀ ਪਾਉਂਦੇ
ਉਹ ਗੱਲ ਇਹ ਹੈ ਜੀ,
ਸੀ,
ਪੰਛੀਆਂ ਨੂੰ,
ਇਹ ਜਿਹੜੇ ਬਾਈ ਨੇ
ਇਹਨੇ ਜਾ ਕੇ ਸਾਡਾ ਭਾਂਡਾ ਭੰਨਤਾ। ਉਹ ਪਾਣੀ ਵਾਲਾ ਕਹਿੰਦਾ ਤੁਸੀਂ ਆਲਸੀ ਬਣਾਈ ਜਾਂਦੇ ਉਹਨਾਂ ਨੂੰ।
ਕਹਿੰਦਾ ਪੰਛੀਆਂ ਨੂੰ ਆਲਸੀ ਬਣਾਈ ਜਾਂਦੇ ਉਹਨੇ।
ਇਹ ਜੀ, ਮਤਲਬ ਪਿੰਡ ਦੇ ਵਿੱਚ ਕੋਈ ਵੀ ਚੱਜ ਦਾ ਕੰਮ ਕਰਦਾ ਕੋਈ, ਉਹਦੇ ਵਿੱਚ ਟੰਗ ਅੜਾਉਂਦਾ ਹੈ।
ਬਾਬਾ ਜੀ, ਪਹਿਲਾਂ ਮੈਨੂੰ ਪਾਣੀ ਲਿਆ ਕੇ ਦਿਓ ਜੀ ਪੀਣ ਵਾਸਤੇ।
ਪਾਣੀ ਤਾਂ ਤੈਨੂੰ ਭਾਈ, ਪਾਣੀ ਤਾਂ ਪਿਓ, ਪਾਣੀ
ਨਹੀਂ, ਪਾਣੀ ਤਾਂ ਇਹਨੂੰ ਫਿਰ ਮੈਂ ਪਿਉਣਾ, ਮੈਂ ਪਹਿਲਾਂ ਲਿਆ ਵੀ ਗਲਾਸ ਭਰ ਕੇ ਪਾਣੀ ਦਾ।
ਕੋਈ ਨਹੀਂ, ਪਾਣੀ ਪਿਆ ਦਾਂਗੇ। ਗਲਾਸ
ਲਿਓ, ਪਾਣੀ ਲਿਓ।
ਹਾਂ, ਛੱਪੜੀ ਚ ਲਿਆ ਸਾਹਮਣੇ ਭਰ ਕੇ।
ਨਹੀਂ ਨਹੀਂ, ਛੱਪੜੀ ਵਾਲਾ ਨਹੀਂ ਪੀਣਾ ਮੈਂ,
ਨਾ
ਨਾ ਨਾ, ਉਹ ਬੜਾ ਵਧੀਆ ਫਿਲਟਰ ਵਾਲਾ
ਫਿਲਟਰ ਵਾਲਾ ਪੀਣਾ ਮੈਂ ਤਾਂ ਪਾਣੀ ਤਾਂ।
ਖੜ ਜਾ, ਖੜ ਜਾ।
ਹੀ ਆ ਉਹ।
ਨਹੀਂ ਨਹੀਂ ਨਹੀਂ, ਮੈਂ ਲੈ
ਉਹ ਕਿਤੋਂ ਹੋਰ ਲਿਆ ਦਿਓ, ਛੱਪੜੀ
ਫਿਲਟਰ ਕੀ? ਨਹੀਂ
ਨਾ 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 ਨਾ,
ਚੋਂ ਨਹੀਂ ਯਾਰ, ਮੇਰੀ ਗੱਲ ਸੁਣ, ਤੁਸੀਂ
ਬਾਪੂ, ਤੂੰ ਬਾਪੂ ਚੁੱਪ ਕਰ ਜਾ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਤੁਸੀਂ
ਤੁਸੀਂ ਬਜ਼ੁਰਗੋ ਗੱਲ, ਸਾਡੀ ਗੱਲ ਤਾਂ ਸੁਣ ਲਓ।
ਛੱਪੜੀ ਵਾਲਾ ਨਾ ਪਿਓ, ਕਿਤੋਂ ਹੋਰ ਪਿਆ ਦਿਓ ਯਾਰ।
ਇਹ
ਹਾਂ
ਤੁਹਾਨੂੰ ਪਤਾ ਨਹੀਂ ਇਹ ਸਾਡੇ ਪਿੰਡ ਦਾ।
ਬੰਦਾ ਜਿਹੜਾ ਹੈਗਾ ਗਾ, ਇਹ ਪਿੰਡ ਦੇ ਵਿੱਚ ਇਹਨੇ ਟੰਗ ਸਭ ਤੋਂ ਪਹਿਲਾਂ ਉੱਠ ਕੇ ਉੱਠ ਕੇ
ਹਾਂ
ਉਹ ਇੱਥੇ ਪਿਆ ਉਹ ਗਲਾਸ ਆ ਪਿਆ, ਚੱਕ ਇੱਥੇ
ਸ਼ੁਰੂ ਤੋਂ ਇਹੀ ਭਾਲਦਾ ਹੀ ਕੁਛ ਵੀ ਅੱਜ ਮੈਂ ਕਿਹਦਾ ਟੰਗ ਲਾਵਾਂ।
ਲਿਆ ਭਰ ਕੇ ਇੱਥੋਂ ਆਪਣੀ ਤੋਂ।
ਬਾਬਾ ਜੀ ਵਧੀਆ ਬਾ ਟੂਟੀ ਵਾਲਾ ਮੰਗਾ ਦਿਓ, ਚਲੋ ਫਿਲਟਰ ਵਾਲਾ ਨਹੀਂ ਮੰਗਾਉਣਾ, ਟੂਟੀ ਵਾਲਾ ਮੰਗਾ ਦਿਓ
ਕਿਸੇ ਕੋਈ ਨਗਰ ਮੈਂ ਪਿਆਉਣਾ ਆਉਂਦਾ, ਪਾਣੀ ਪੀ ਲੈ, ਕੋਈ ਨਹੀਂ,
ਤੁਸੀਂ।
ਤੁਹਾਨੂੰ ਬਾਪੂ ਤੈਨੂੰ ਨਹੀਂ
ਤੇਰੀ ਸਿਹਤ ਲਈ ਬਹੁਤ ਠੀਕ ਹੋਊਗਾ।
ਹਾਂ
ਹਾਂ,
ਪਤਾ, ਤੂੰ ਹੈਗਾ ਬਗਾਨੇ ਪਿੰਡ
ਪੰਛੀ ਤਾਂ ਬੋਲਦੇ ਨਹੀਂ, ਉਹ ਤਾਂ ਤਾਂ ਪੀ ਲੈਂਦੇ ਆ, ਆਪਾਂ ਨੂੰ ਤਾਂ ਬੋਲਦੇ ਆ ਜੀ। ਤੁਸੀਂ ਮੈਨੂੰ ਸਾਫ਼ ਲਿਆ ਦਿਓ ਮਾੜਾ ਜਿਹਾ ਜੀ,
ਕੋਈ ਤਾਂ ਤੁਹਾਨੂੰ ਬੋਲ ਕੇ
ਦਾ।
ਕੋਈ ਗੱਲ ਨਹੀਂ।
ਪਿਆਵਾਂਗੇ ਅਸੀਂ।
ਖੜ ਜਾ, ਕੋਈ ਨਾ ਕੋਈ ਨਾ। ਬਾਪੂ ਤੂੰ ਹੈਗਾ ਬਗਾਨੇ
ਹੋਰ ਤੁਹਾਨੂੰ ਬੋਲ ਕੇ ਪਿਆਉਣੇ
ਹੂੰ ਹੂੰ
ਪਿੰਡ ਦਾ, ਤੈਨੂੰ ਨਹੀਂ ਪਤਾ। ਜਿਹੜਾ ਮਰਜ਼ੀ ਕੰਮ ਕਰਨ ਲੱਗ ਜਾ, ਇਹਨੇ ਵਿੱਚ ਡਿੱਕਾ ਲਾਉਣਾ ਹੀ ਲਾਉਣਾਗਾ ਕੋਈ ਵੀ।
ਕਿਸੇ ਵੀ ਕਿਸੇ ਵੀ ਕਰਮ ਦਾ ਕੰਮ ਹੋਵੇ ਨਗਰ ਦੇ ਵਿੱਚ, ਜਿਵੇਂ ਕਿਸੇ ਕੋਈ ਸਮਾਜ ਸੇਵੀ ਕੋਈ
ਹੂੰ
ਆ ਪਿਆ
ਆਹ ਪੀ ਲੈ ਵੀ ਆ ਪੀ
ਨਹੀਂ ਨਹੀਂ,
ਇਹ
ਆ ਪੀ ਪਾਣੀ
ਇਹ ਤਾਂ ਛਪੜੀ ਵਾਲਾ
ਤੂੰ ਪੀ ਲੈ ਭਾਈ।
ਨਾ ਪੀ ਵੀ
ਪਾਣੀ ਆ, ਤੁਸੀਂ ਦੂਜਾ ਨਾ ਨਾ ਦੂਜਾ ਪਾਣੀ ਤਾਂ ਨਹੀਂ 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 ਨਹੀਂ, ਮੈਨੂੰ ਤਾਂ ਫਿਲਟਰ ਵਾਲਾ ਪਾਣੀ ਲਿਆ ਕੇ ਦਿਓ,
ਪੰਛੀ ਵੀ ਪੀਣਗੇ
ਪਾਣੀ ਉਹਨਾਂ ਦਾ ਭਾਂਡਾ ਭੰਨਿਆ ਸਾਫ ਪਾਣੀ ਦਾ।
ਵਧੀਆ ਪਾਣੀ ਲਿਆ ਕੇ ਦਿਓ।
ਵਧੀਆ ਉਹ ਵਧੀਆ ਹੀ ਪਿਆਉਂਦੇ, ਉਹ ਡੋਲਦਾ ਤਾਂ
ਪੀ।
ਹਾਂ, ਤਾਂ ਡੋਲਤਾ।
ਉਹ ਉਹ ਤਾਂ ਆਲਸੀ ਬਣਾਉਂਦੇ ਪੰਛੀਆਂ ਨੂੰ।
ਉਹ ਐਂ ਕਰੋ ਯਾਰ, ਇਹ ਰਹਿਣ ਦੇ। ਐ ਕਰ, ਉਹਦੇ ਵਿੱਚੋਂ ਜਿਹੜਾ ਚੌਲਾਂ ਵਾਲਾ ਪਾਣੀ ਹੈ, ਨਾਲੇ ਕੱਲ ਹੀ ਉਹਨਾਂ ਨੇ ਸਪਰੇਅ ਸਿੱਟੀ ਹੈ, ਨਾਲੇ ਉਹਦੇ ਵਿੱਚ ਰੇਹ ਪਾਇਆ ਹੋਇਆ,
ਹਾਂਜੀ, ਉਹ ਲਿਆਉਣਾ ਭਰ ਕੇ
ਉਹ ਲਿਆ।
ਨਹੀਂ ਬਜ਼ੁਰਗੋ, ਉਹ ਤਾਂ ਫਿਰ ਮੈਂ ਮਰ ਜਾਊਂਗਾ ਉਹਦਾ ਮਤਲਬ।
ਉਹ ਲਿਆ।
ਨਹੀਂ ਨਹੀਂ, ਉਹ ਉਹ
ਜੇ ਪੰਛੀ ਵੀ ਨਹੀਂ ਮਰਨਗੇ, ਪੰਛੀ ਵੀ ਗੰਦਾ ਪਾਣੀ ਪੀ ਕੇ ਮਰਦੇ ਹੀ
ਪੰਛੀ ਵੀ ਮਰਨਗੇ ਉਹਦੇ ਨਾਲ।
ਜੇ ਗੰਦਾ ਪਾਣੀ ਪੀਣਗੇ, ਛੱਪੜਾਂ ਚੋਂ ਜਾਂ ਝੋਨੇ ਵਾਲਾ ਪਾਣੀ ਜਾਂ ਮੀਂਹ ਵਾਲਾ ਖੜਾ ਵਾਲਾ ਪਾਣੀ ਬੀਹੀ ਦੇ ਵਿੱਚ ਪਾਣੀ ਪੀਣਗੇ, ਉਹ ਵੀ ਮਰਨਗੇ।
ਨੇ ਯਾਰ। ਕਿੰਨੀਆਂ ਕਿੰਨੀਆਂ ਪ੍ਰਜਾਤੀਆਂ ਪੰਛੀਆਂ ਨੇ ਖਤਮ ਹੋ ਗਈਆਂ ਜ਼ਹਿਰ ਵਾਲੇ ਪਾਣੀ ਨੇ ਕਰਤੀਆਂ, ਉਹ ਵੀ ਤਾਂ ਮਰਨਗੇ। ਫਿਰ
ਉਹਨਾਂ ਇਹ ਜਿਹੜੇ ਇਹ ਪਿਆਉਂਦੇ ਸਾਫ਼ ਕਰਕੇ, ਇਸੇ ਗੱਲ ਨੂੰ ਹੀ ਪਿਆਉਂਦੇ ਜੀ।
ਅਸੀਂ ਸਾਫ਼ ਪਾਣੀ ਪਾ ਕੇ ਭਰ ਕੇ ਦੇਣਾ ਉਹਨਾਂ ਨੂੰ।
ਨਹੀਂ, ਬਾਹਰ ਤਾਂ ਮੈਂ ਦੇਖਿਆ ਨਹੀਂ ਜੀ, ਬਾਹਰ ਤਾਂ ਕੋਈ
ਤੂੰ ਕਹਿੰਦਾ ਕਿ ਮੈਂ ਬਿਮਾਰ ਹੋ ਜੂ,
ਫਿਰ ਅਸੀਂ ਕਿਤੇ ਕੋਈ ਪੈਸੇ ਤੇ ਇੱਥੋਂ ਕੋਈ ਕਿਤੇ ਕੋਈ ਮੰਗਿਆ ਸੀ?
ਚੀਜ਼ਾਂ ਦੇਖੀ ਨਹੀਂ। ਜਿਹੜਾ ਬਾਹਰ ਬਾਹਰ ਤਾਂ ਜੁਰਮਾਨਾ ਕਰ ਦਿੰਦੇ ਆ, ਸਜ਼ਾ ਹੋ ਜਾਂਦੀ ਹੈ ਬਾਪੂ।
ਉਹ ਬਾਹਰੇ ਭਾਈ ਜੁਰਮਾਨਾ ਬਾਹਰੇ ਹਾਂ ਹੁੰਦੀ ਹੈ, ਉੱਥੇ ਉੱਥੇ ਐ ਕਰ, ਤੂੰ ਬਾਹਰੇ ਕੁਛ ਪੀ ਕੇ ਦਿਖਾ,
ਚੱਲ ਜੇ ਸਾਨੂੰ ਜੁਰਮਾਨਾ, ਜੇ ਅਸੀਂ ਜੁਰਮਾਨਾ ਭਰ ਲਾਂਗੇ, ਝੱਲ ਲਾਂਗੇ, ਕਰ ਲੈਣ
ਲੈ
ਪਾਣੀ ਦੇ ਵਿੱਚ ਕੋਈ ਚੀਜ਼ ਸਿੱਟ ਕੇ ਦਿਖਾ, ਪਾਣੀ
ਦੇ।
ਬਾਪੂ,
ਵਰਤ
ਠੀਕ ਹੈ।
ਆ ਤੂੰ ਹੁਣ ਆਪਦੇ ਹੱਥੀਂ ਪਿਆ, ਆਪਦੇ ਹੱਥੀਂ ਪਿਆ।
ਕੇ ਦਿਖਾ। ਲੈ ਆ ਆ ਲੈ, ਆ ਹਾ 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 ਆ ਲੈ
ਇਹ ਤਾਂ
ਕਿਤੇ ਗ-
ਚੌਲਾਂ ਵਾਲਾ ਸਾਰਾ ਕੁਝ ਹੀ ਹੈ, ਸਪਰੇ
ਇਹ ਤਾਂ ਬਾਪੂ ਸਪਰੇਅ ਪਾਈ ਹੂੰ, ਮੈਂ ਮਰ ਜੂ।
ਫਿਰ ਇਹ ਪੰਛੀ ਵੀ
ਜ਼ਹਿਰ ਹੈ ਚ।
ਨਹੀਂ ਨਹੀਂ
ਪੀਣਗੇ
ਆ
ਨਹੀਂ
ਫਿਰਦਾ ਵੀ ਇੱਕ ਮਰਨਗੇ।
ਦੇਖ, ਮਰੇ ਵੇ ਵੀ ਫਿਰਦੇ ਨੇ ਜਾਨਵਰ ਇਹ ਚ।
ਨਹੀਂ ਨਹੀਂ, ਇਹ ਨਹੀਂ ਮੈਂ ਪੀਂਦਾ, ਮੈਂ ਤਾਂ ਫਿਲਟਰ ਵਾਲਾ ਪਾਣੀ ਲਿਆ ਦਿਓ ਜਾਂ ਟੂਟੀ
ਪੰਛੀ ਵੀ ਮਰਦੇ ਸੀ।
ਨਹੀਂ ਫਿਰ ਫਿਰ ਉਹ ਯਾਰ ਉਹ ਕਿੱਥੋਂ ਪੀਣਗੇ?
ਵਾਲਾ।
ਯਾਰ। ਬੰਦਾ ਫੈਕਟਰਾ ਪੀਣਾ, ਪੰਛੀਆਂ ਨੂੰ ਕਿੱਥੋਂ ਪਿਆਈਏ ਫੈਕਟਰ ਵਾਲਾ?
ਸਾਨੂੰ ਸਾਫ਼ ਕਰਕੇ ਇਹਨਾਂ ਵੀ
ਸਾਨੂੰ ਸਾਫ਼ ਨਹੀਂ ਪਿਆਉਣ ਦਿੰਦੇ ਤੁਸੀਂ ਲੋਕ।
ਆ ਪਿਆਉਣ ਨਹੀਂ ਦਿੰਦੇ।
ਇਹ ਬੰਦਿਆਂ ਦੀ ਚਲਾਈ ਹੋਈ ਹੈ ਮਹਿਮਾ ਵੀ ਜਦ ਸਾਫ਼ ਪਾਣੀ ਕਰਕੇ ਜਾਨਵਰ ਪੈ ਦੱਸਦੇ ਨੇ ਕਿ ਤੂੰ ਉਹਨਾਂ ਸਾਰਾ ਕੁਝ ਭੰਨਤਾ।
ਅਸੀਂ ਬੱਚਿਆਂ ਨੂੰ ਸਕੂਲੋਂ ਜਾ ਜਾ ਵੀ ਕਹਿੰਦੇ ਭਾਈ ਪੰਛੀਆਂ ਨੂੰ ਪਾਣੀ ਰੱਖੇ, ਪਾਣੀ ਰੱਖੇ ਕਰੋ, ਤੂੰ ਆ ਸਾਡਾ ਭਾਂਡਾ ਹੀ ਬਣ ਗਿਆ।
ਬਸ ਤੁਸੀਂ ਨਹੀਂ ਪਿਉਣਾ ਤਾਂ ਦੇਖੋ ਬਜ਼ੁਰਗੋ, ਕੰਮ ਵੱਧ ਜੂਗਾ। ਪੁੱਛ ਲਓ ਪਾਣੀ ਪਿਉਣਾ ਨਹੀਂ, ਸਾਫ਼ ਪਾਣੀ ਪਿਆਓ ਜੀ।
ਤੂੰ ਵਧਾਈ ਲੈ, ਵਧਾ ਲੈ, ਵਧਾ ਲੈ, ਸੱਦ ਲੈ ਜੀ ਸੱਦਣਾ
ਵਧਾ ਲੈ ਯਾਰ, ਨਿੱਤ ਨਿੱਤ ਦਾ ਤੂੰ ਨਿੱਤ ਹੋਰ ਸਾਰੇ ਕੰਮਾਂ 'ਚ ਤੂੰ ਵਧਾ ਲਿਆ।
ਹੋਰ
ਬਾਅਦ ਚ ਡਰਾਬੇ ਕਿਹਨੂੰ ਦਿੰਦਾ ਹੁੰਦਾ ਤੂੰ? ਇਹਨਾਂ ਨੇ ਹਜ਼ਾਰਾਂ ਰੁਪਏ ਪੱਲਿਓਂ ਲਾ ਕੇ ਉਹ ਭਾਂਡੇ ਸਾਰੇ ਪਿੰਡ 'ਚ ਰੱਖਤੇ ਵੀ ਭਾਈ ਲੋਕਾਂ ਦੇ ਘਰਾਂ 'ਚ ਦਿੱਤੇ ਨੇ ਵੀ ਤੁਸੀਂ ਪੰਛੀਆਂ ਨੂੰ ਸਾਫ਼ ਪਾਣੀ ਪਿਆਇਆ ਕਰੋ, ਹੈਂ, ਤੇ ਤੂੰ ਉਹ ਚੱਕ ਕੇ ਭੰਨਤਾ। ਤੈਨੂੰ ਲਾਈਏ ਜੁਰਮਾਨਾ? ਜੇ ਤੇਰੇ ਭਾਂਡਾ ਤੂੰ ਰੋਟੀ ਖਾਂਦਾ ਹੋਵੇ, ਤੇਰੇ ਭਾਂਡੇ 'ਚ ਮਾਰੀਏ ਠੇਡਾ, ਫੇਰ ਦੱਸ।
ਨਹੀਂ ਹੁਣ ਤੂੰ ਪੀਂਦਾ ਨਹੀਂ।
ਇਹ ਤਾਂ ਮਾੜੀ ਗੱਲ ਆ ਭਾਈ।
ਨਹੀਂ, ਮੈਂ ਨਹੀਂ ਪੀਂਦਾ, ਸਾਫ਼ ਪਾਣੀ ਲਿਆ ਦਿਓ ਮੈਨੂੰ।
ਲਿਆ ਦੇ ਉਹਨੂੰ ਸਾਫ਼।
ਉਹ ਇਹ ਸਾਫ਼ ਹੀ ਹੈ, ਜੋ ਸਾਫ਼ ਕਿੱਥੋਂ ਲਿਆਉਂਗੇ ਤੈਨੂੰ? ਉਹਦੇ ਨਾਲ ਤੈਨੂੰ ਦੱਸਿਆ, ਮੌਕਾ ਦਿਖਾਤਾ ਤੇਰੇ ਸਾਹਮਣੇ, ਦੋ ਨੇ
ਉਹ ਵੀ ਇਹੀ ਜਾਨਵਰ ਵੀ ਇਹੀ ਪੀਣਗੇ,
ਫਿਰ ਉਹ ਵੀ ਮਰਨਗੇ।
ਅਸੀਂ ਛੋਟੇ ਹੁੰਦੇ ਕਾਕਾ, ਤੂੰ ਜ਼ਮਾਨਾ ਦੇਖਿਆ ਨਹੀਂ, ਅਸੀਂ ਛਾਪੜੀ 'ਚ ਪਾਣੀ ਇਹੋ ਜਿਹਾ ਪੀਂਦੇ, ਗਹਿਰਾ ਪੀਂਦੇ ਰਹੇ ਹਾਂ।
ਉਹ ਉਹ ਵੀ ਮਰਨਗੇ।
ਕੂੜੇ ਕੂੜਿਆਂ ਵਾਲਾ ਪੱਕ
ਫਿਰ ਬਾਬਾ ਅਸੀਂ ਪਿੰਡਾਂ 'ਚ
ਉਹ ਉਹ
ਹਾਂ,
ਰਹੇ ਨਹੀਂ ਨਾ, ਆਪਾਂ ਤਾਂ
ਉਦੋਂ ਸਾਫ਼ ਹੁੰਦਾ,
ਉਹ ਸਾਫ਼ ਹੁੰਦਾ ਸੀ ਪਾਣੀ ਸਾਰਾ।
ਬਾਹਰੋਂ ਬਾਹਰ ਬਾਹਰ ਅਸੀਂ ਤਾਂ ਬਾਹਰਲੇ ਹਿਸਾਬ ਨਾਲ ਕਰਦੇ ਆ ਨਾ, ਵੀ ਬਾਹਰਲੇ
ਅਸੀਂ ਪੀਂਦੇ ਰਹੇ ਲੋਕ,
ਤੈਨੂੰ ਹੁਣ
ਹਿਸਾਬ ਹੈ ਨਹੀਂ ਗਏ ਕੰਮਾਂ।
ਅਸੀਂ ਵੀ ਹੁਣ ਤੁਹਾਡੇ ਬਾਹਰ ਹਿਸਾਬ ਨਾਲ ਸੀ ਕਰਦੇ ਤੇਰੇ ਨਾਲ। ਪੀ ਲੈ।
ਅੱਛਾ ਹਾਂ,
ਨਹੀਂ, ਬੰਦੇ ਨੂੰ ਸਾਰਾ ਕੁਛ ਸਾਫ਼ ਚਾਹੀਦਾ, ਜਾਨਵਰਾਂ ਨੂੰ ਕੋਈ ਚੀਜ਼ ਸਾਫ਼ ਨਹੀਂ ਚਾਹੀਦੀ।
ਬਾਕੀ ਸਾਰੇ ਜਾਨਵਰ।
ਬੋਲ ਕਿਵੇਂ ਕਰਨਾ ਹੁਣ?
ਹਾਂ, ਹੁਣ ਤੂੰ ਇਹਦੀ ਮਾਫੀ ਮੰਗ ਲੈ, ਵਧੀਆ ਰਹੇਗਾ ਗਾਹਾਂ ਵਾਸਤੇ। ਤੈਨੂੰ ਇਹੀ ਸਜ਼ਾ, ਇਹਨੂੰ ਧਰਿਆ ਕਰੇ ਪਾਣੀ ਇਹ।
ਨਾ ਮੈਂ ਬਜ਼ੁਰਗੋ ਬਜ਼ੁਰਗੋ ਗੱਲ ਸੁਣ ਲਓ, ਤੁਸੀਂ ਉਹ ਬਾਹਰਲੇ ਪਿੰਡ ਦੇ, ਅਸੀਂ ਇਹਨੂੰ ਪਿੰਡ ਵਿੱਚ ਗੇੜਾ ਦਵਾਉਣਾ ਹੈ ਬਜ਼ੁਰਗ ਬੰਨ ਕੇ ਹੈ।
ਹਾਂ, ਉਹ ਨਹੀਂ ਚੱਲ, ਨਹੀਂ ਨਹੀਂ, ਇਹ ਫਿਰ ਵੀ ਚੱਲ ਇਹਦਾ ਸਿਆਣਾ ਬੰਦਾ, ਇਹਨੂੰ ਇਹੀ ਗੱਲ ਲਾਤੀ ਵੀ ਭਾਈ ਤੂੰ ਖੁਦ ਇਹ ਕੰਮ ਕਰਨਾ, ਪਾਣੀ ਦਾ ਤਾਂ ਰੱਖਣਾ, ਚਾਰ ਬੰਦਿਆਂ ਨੂੰ ਹੋਰ ਵੀ ਧਰਾਉਣੇ ਆਪਾਂ ਨੇ।
ਆਹੋ ਆਹੋ
ਇਹਨੂੰ ਐ
ਮੈਂ ਇਹ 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 ਕਰੋ, ਹਾਂ
ਆਹੋ
ਮਾੜੇ
ਠੀਕ ਹੈ, ਤੈਨੂੰ ਲੱਗ ਗਿਆ ਪਾਣੀ
ਇਹ ਇਹ ਗੱਲ ਕਰੋ।
ਹਾਂ, ਹੋਇਆ ਜੀ, ਹੋਇਆ ਜੀ, ਹੋਇਆ।
ਦਾ, ਲੱਗ ਗਿਆ ਵੀ ਆਹ ਪਾਣੀ ਪੀਣ ਯੋਗ ਹੈਗਾ?
ਹਾਂਜੀ ਹਾਂਜੀ, ਚਲੋ ਬਾਹਾਂ ਤਾਂ ਖੋਲੋ ਜੀ, ਫਿਰ ਆਪਾਂ ਮਾਫੀ ਮੰਗਦੇ ਹਾਂ ਸਾਰਿਆਂ ਤੋਂ, ਕੋਈ ਗੱਲ ਨਹੀਂ।
ਨਹੀਂ, ਬਾਹਾਂ ਦਾ ਤੇਰੀਆਂ ਖਲਵਾ ਦੇ, ਬਾਹਾਂ
ਬੋਲ ਦੇ।
ਤੂੰ ਮੇਰੀ ਗੱਲ ਸੁਣ,
ਖੋਲ ਦੋ, ਖੋਲੋ ਭਾਈ, ਬਾਹਾਂ ਖੋਲੋ।
ਹੁਣ ਤੂੰ ਕਹਿੰਦੇ ਕਿ
ਮੇਰੀ ਗੱਲ ਸੁਣ। ਹੁਣ
ਹੂੰ ਹਾਂ, ਲਾਵਾਂਗੇ, ਹਰ ਪਿੰਡਾਂ 'ਚ ਘਰਾਂ 'ਚ ਕਰਾਂਗੇ।
ਭਾਂਡੇ ਭੁੰਡੇ ਲਾਏਂਗੇ ਪਾਣੀ ਪੀਣ ਵਾਸਤੇ? ਕੋਈ ਜੇ ਕਿਤੇ ਕੋਈ ਸਾਡੇ ਅਹ, ਸਮਾਜ ਸੇਵੀ ਕੋਈ ਅਹ, ਪੌਦਾ ਲਾ ਰਿਹਾ ਹੈ ਤਾਂ ਉਹਦੇ ਨਾਲ ਕੋਈ ਸਾਥ ਦੇਵੋਗੇ?
ਹਾਂਜੀ ਹਾਂ, ਪੂਰਾ ਸਾਥ ਦੇਵਾਂਗੇ ਜੀ, ਬਿਲਕੁਲ ਜੀ, ਬਿਲਕੁਲ
ਕੋਈ ਜਾਨਵਰਾਂ ਪ੍ਰਤੀ ਪਾਣੀ ਸਾਫ਼ ਦੇ, ਕੋਈ ਭਾਂਡੇ ਧਰ ਕੇ।
ਗੱਲ ਮੁਕਾ, ਪਿੰਡ ਦੇ ਵਿੱਚ ਕੋਈ ਵੀ ਚੰਗਾ ਕੰਮ ਹੁੰਦਾ ਡਿੱਕਾ ਲਾਏਗਾ ਹੁਣ?
ਦੇਵਾਂਗੇ ਜੀ ਸਾਥ ਦੇਵਾਂ। ਉਹ ਨਹੀਂ ਲਾਉਂਦੇ, ਨਹੀਂ ਲਾਉਂਦੇ, ਨਹੀਂ ਲਾਉਂਦੇ।
ਨਹੀਂ ਲਾਉਂਦਾ, ਪੱਕੀ ਗੱਲ ਆ?
ਮਾਫੀ ਮੰਗੋ, ਮਾਫੀ ਮੰਗੋ।
ਹਾਂਜੀ,
ਮਾਫੀ ਮੰਗ।
ਹਾਂ
ਬੈਠਕਾਂ ਕਢਾਓਗੇ ਤੁਸੀਂ?
ਚਲ ਕੋਈ ਨਹੀਂ, ਕੋਈ ਨਹੀਂ, ਇੰਨਾ ਹੀ ਬਹੁਤ ਹੈ, ਇੰਨਾ ਹੀ ਬਹੁਤ ਹੈ।
ਚਲੋ
ਬੋਲ ਕੇ।
ਚਲੋ ਠੀਕ ਹੈ ਜੀ, ਮਾਫੀ ਮੰਗਦੇ ਆ, ਚਾਹੁੰਦੇ ਆ ਜਿਹੜਾ ਕੰਮ ਅਸੀਂ ਕਰਦੇ ਆ ਲੋਕਾਂ ਨੂੰ ਸੁਨੇਹਾ ਦਿੰਦੇ ਆ ਜੀ ਕਿ ਵੱਧ ਤੋਂ ਵੱਧ ਪੰਛੀਆਂ ਨੂੰ ਸਾਫ਼ ਪਾਣੀ, ਦਰਖਤ ਲੱਗ ਜਾਣ, ਤੇ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰੀ ਪਿੰਡਾਂ 'ਚ ਵੀ ਹਰੇਕ ਬੰਦਾ ਇਹ ਕੰਮ ਉਪਰਾਲਾ ਕਰੇ ਵਧੀਆ, ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ।
ਲਓ ਜੀ, ਸਿਰਫ ਸਮਝਾਉਣ ਦਾ ਯਤਨ ਸੀ ਇਹ, ਤੇ ਇਸ ਕਰਕੇ ਵੀ ਸਾਰੇ ਵੀਰਾਂ ਨੂੰ ਇਹ ਸਾਡੀ ਬੇਨਤੀ ਹੈ ਵੀ ਇਸ ਨੂੰ ਨਾ ਹਲਕੇ ਢੰਗ ਨਾਲ ਨਾ ਲੈਣ, ਪਾਣੀ ਜ਼ਰੂਰੀ ਹੈ ਕਿਉਂਕਿ ਸਾਰੇ ਪਾਣੀ ਗੰਦਾ ਹੋ ਗਿਆ, ਸਾਰੇ ਜ਼ਹਿਰਾਂ ਪਾ ਰਿਹਾ, ਕੋਈ ਕੁਛ ਹੋਇਆ ਵੀ, ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਸ਼ਾਨ ਪਾਨ ਹੈ ਨਹੀਂ ਵੀ
ਗੰਦਾ ਹੋ ਗਿਆ ਜੀ, ਸਾਫ਼ ਪਾਣੀ ਰਿਹਾ ਹੀ ਨਹੀਂ ਜੀ।
ਚਲੋ ਇਹ ਅਣਜਾਣ ਸੀ ਇਸ ਗੱਲ ਤੋਂ, ਇਹਨੂੰ ਹੁਣ ਸਾਰੀ ਗੱਲ ਦਾ ਪਤਾ ਲੱਗ ਗਿਆ।
ਮਨੁੱਖ ਨੂੰ ਮਨੁੱਖ ਨੂੰ ਧੋਖਾ।
ਦੇਖੋ ਇਹਨੇ ਵੀ ਸਾਨੂੰ ਸਹਿਮਤੀ ਦਿੱਤੀ ਹੈ, ਗਾਂਹ ਸਾਡੇ ਨਾਲ ਦਿੰਦਾ ਵੀ ਰਹੂਗਾ।
ਹਾਂਜੀ ਹਾਂ ਹਾਂਜੀ
ਆਪਾਂ ਇਹ ਮੁਹਿੰਮ ਨੂੰ ਪੂਰੀ ਕਾਕਾ ਸਾਰੇ
ਮਾਤਾ ਧਰਤ ਮਹੱਤ
ਹਾਂਜੀ,
ਪਿੰਡਾਂ, ਸਾਰੇ
ਇਹ ਪਰਮਾਤਮਾ
ਬਿਲਕੁਲ ਜੀ, ਬਿਲਕੁਲ ਚਲਾਵਾਂਗੇ,
ਪੰਜਾਬ ਚ ਚਲਾਉਣੀ ਹੈ।
ਸਕਦੇ ਹਾਂ।
ਹਾਂ
ਚਲਾਵਾਂਗੇ, ਹਰੇਕ ਬੰਦੇ ਨੂੰ ਇਹੀ ਕਹਿੰਦੇ ਆ ਜੀ।
ਮੇਨ ਗੱਲ
ਹਾਂ, ਠੀਕ ਹੈ।
ਲਿਖਿਆ ਹੋਇਆ ਵੀ ਪਾਣੀ ਪਹਿਲਾਂ, ਪਾਣੀ ਪਿਤਾ।
ਮੇਨ ਹਾਂਜੀ ਹਾਂਜੀ ਮੇਨ ਗੱਲ ਇਹ ਹੈ ਵੀ ਦੇਖੋ, ਜਿਵੇਂ ਅੱਜ ਕੱਲ੍ਹ ਪਾਣੀ ਆਪਣੇ ਸਾਰੇ ਹਨਾ, ਹਵਾ ਪਾਣੀ ਸਾਰਾ ਪ੍ਰਦੂਸ਼ਿਤ ਹੋ ਚੁੱਕਿਆ। ਇਹ ਸਾਡਾ ਇੱਕ ਨਿੱਕਾ ਜਿਹਾ ਮੈਸੇਜ ਸੀਗਾ। ਅਸੀਂ ਆਪਣੇ ਤੌਰ ਤੇ ਪਿੰਡ ਦੇ ਵਿੱਚ ਤੇ ਲੋਕਾਂ ਨੂੰ ਹੋਰ ਵੀ ਅਵੇਅਰ ਕਰ ਦਿਆਂਗੇ ਵੀ ਪੰਛੀਆਂ ਵਾਸਤੇ, ਜਾਨਵਰਾਂ ਵਾਸਤੇ ਸਾਫ਼ ਸੁਥਰਾ ਪਾਣੀ ਤੇ ਉਹਨਾਂ ਲਈ ਚੋਗਾ, ਇਹ ਜ਼ਰੂਰ ਤੁਸੀਂ ਛੋਟਾ ਮੋਟਾ ਇੰਨੇ ਇੰਨੇ ਕੁ ਉਪਰਾਲੇ ਕਰਿਆ ਕਰੋ, ਕਿਉਂਕਿ ਉਹਨਾਂ ਦੇ ਖਾਣ ਪੀਣ ਦੇ ਲਈ ਜਿਹੜੀਆਂ ਕੁਦਰਤੀ ਚੀਜ਼ਾਂ ਸੀ ਉਹ ਬਿਲਕੁਲ ਖਤਮ ਕਰਤੀਆਂ ਮਨੁੱਖ ਨੇ, ਆਪਣੇ ਸਵਾਰਥ ਦੇ ਲਈ ਖਤਮ ਕਰਤੀਆਂ।
ਹਾਂਜੀ, ਤੇ ਪਾਣੀ ਚੋਗਾ ਆਪਣਾ ਕਰਿਆ ਕਰੋ, ਖਤਮ ਹੋ ਚੁੱਕੀਆਂ ਨੇ। ਹਾਂਜੀ,
ਪਾਣੀ ਪਹਿਲਾਂ ਨਾਲੀਆਂ ਦੇ ਵਿੱਚ ਪਾਣੀ ਪੀਂਦੇ ਸੀ, ਉਹ ਨਾਲੀਆਂ ਸਾਰੀਆਂ ਜ਼ਹਿਰੀਲੀਆਂ ਹੋ ਗਈਆਂ ਸ਼ੈਂਪੂਆਂ ਨਾਲ, ਸਾਬਣਾਂ ਨਾਲ, ਕੱਪੜੇ ਧੋਣ ਵਾਲੇ ਸਾਬਣ ਹੋ ਗਏ, ਸਰਫ, ਸਾਰੇ ਫਲੱਸਾਂ ਵਾਲਾ ਹਨਾ ਪਾਣੀ, ਉਹ ਚੀਜ਼ ਦੇ ਨਾਲ ਇਹ ਜ਼ਹਿਰੀਲਾ ਹੋ ਗਿਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਸੋ ਸਾਰਿਆਂ ਨੂੰ ਬੇਨਤੀ ਆ ਵੀ ਪੰਛੀਆਂ ਦੇ ਲਈ ਛੋਟੇ ਛੋਟੇ ਉਪਰਾਲੇ ਕਰਿਆ ਕਰੋ, ਤਾਂ ਜੋ ਆਪਣੀ ਜਿਹੜੀ ਕੁਦਰਤੀ ਚੇਨ ਆ ਉਹ ਟੁੱਟਣ ਤੋਂ ਬਚੇ।
ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਜੀ।
ਧੰਨਵਾਦ ਜੀ।